ਹੋ ਕੇ ਕਿਸੇ ਸੈਚਰਡੇ
ਬਦਲਾਅ ਦੀ ਲਹਿਰ ਚੱਲ ਪਈ ਹੈ। ਪੰਜਾਬ ਨਸ਼ਿਆਂ ਦੇ ਖਿਲਾਫ ਜਾਗ ਉੱਠਿਆ ਹੈ। ਦਹਾਕਿਆਂ ਬਾਅਦ ਕੋਈ ਸਰਕਾਰ ਨਸ਼ਿਆਂ ਦੇ ਖਿਲਾਫ ਪੂਰੀ ਤਾਕਤ ਨਾਲ ਲੜ ਰਹੀ ਹੈ, ਪਰ ਕੋਈ ਵੀ ਸਮਾਜਿਕ ਲੜਾਈ ਸਰਕਾਰ ਇਕੱਲੀ ਨਹੀਂ ਜਿੱਤ ਸਕਦੀ। ਜੇਕਰ ਪੰਜਾਬ ਤੋਂ ਨਸ਼ਿਆਂ ਨੂੰ ਜੜ੍ਹ ਤੋਂ ਮਿਟਾਉਣਾ ਹੈ ਤਾਂ ਹਰ ਪੰਜਾਬੀ ਨੂੰ ਅੱਗੇ ਆ ਕੇ ਸਰਕਾਰ ਨਾਲ ਖੜਨਾ ਪਵੇਗਾ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਹੁਣ ਨਸ਼ਾ ਮੁਕਤੀ ਯਾਤਰਾ ਤੁਹਾਡੇ ਪਿੰਡ, ਤੁਹਾਡੇ ਸ਼ਹਿਰ ਪਹੁੰਚ ਰਹੀ ਹੈ। ਯਾਤਰਾ ਵਿੱਚ ਸ਼ਾਮਲ ਹੋ ਕੇ ਆਪਣਾ ਫਰਜ਼ ਨਿਭਾਓ ਅਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਓ।
ਸੰਡੇ ਨੂੰ ਇੱਕ ਜੀਐਨਈ ਡੇ ਮਨਾਉਂਦੇ ਆ ਵੀ ਆਪਾਂ ਜੀਐਨਈ ਵਾਲੇ ਇਕੱਠੇ ਹੋ ਜਾਣ। ਇੱਕੋ ਕਾਲਜ ਨੇ ਇੰਨੇ ਬੱਚੇ ਉੱਥੇ, ਉਹ ਇੰਜੀਨੀਅਰ ਨੇ ਜਿਹੜੇ ਜਹਾਜ਼ ਬਣਾ ਰਹੇ ਨੇ। ਇਸੇ ਤਰ੍ਹਾਂ ਮਾਈਕਰੋਸਾਫਟ 'ਚ ਹੈ, 40 45% ਜਿਹੜੇ ਇੰਜੀਨੀਅਰ ਨੇ ਆ ਗੂਗਲ 'ਚ, ਆ ਮਾਈਕਰੋਸਾਫਟ 'ਚ ਜਾਂ ਉਹ 'ਚ ਇੰਡੀਅਨਸ ਨੇ। ਉਹ 'ਚੋਂ ਫਿਰ ਉਹ 70% 80% ਪੰਜਾਬੀ ਨੇ। ਉਹ ਚਾਹੇ ਬੰਗਲੌਰ ਤੋਂ ਕਰਕੇ ਗਏ, ਪੂਨੇ ਤੋਂ ਕਰਕੇ ਗਏ, ਗੁੜਗਾਉਂ ਤੋਂ ਕਰਕੇ ਗਏ, ਆਪਣੀ ਡਿਗਰੀ ਜਾਂ ਮਾਸਟਰ ਡਿਗਰੀ ਉੱਥੇ ਕੀਤੀ। ਸੋ ਬਹੁਤ ਮੌਕੇ ਆਉਣਗੇ ਹੁਣ ਅੱਗੇ, ਮਤਲਬ ਕਾਮਯਾਬੀ ਦੇ। ਬਿਲਕੁਲ ਘਬਰਾਉਣਾ ਨਹੀਂ। ਕਈ ਵਾਰੀ ਦੇਖੋ, ਮੈਂ ਕਿਤੇ ਵੀ ਜਾਣਾ, ਕਬੱਡੀ ਟੂਰਨਾਮੈਂਟ ਤੇ ਜਾਣਾ ਜਾਂ ਕਿਤੇ ਵੀ ਜਾਣਾ, ਮੈਂ ਉੱਥੇ ਕਹਿੰਦਾ ਕਿ ਜਿਹੜੇ ਫਸਟ ਆਉਣਗੇ ਮੈਂ ਉਹਨਾਂ ਨੂੰ ਐਡਵਾਂਸ ਵਧਾਈ ਦਿੰਦਾ। ਫਸਟ ਵਾਲਿਆਂ ਨੂੰ ਬਹੁਤ ਬਹੁਤ ਵਧਾਈ ਜਿਹੜੇ ਫਸਟ ਆਏ, ਪਰ ਫਸਟ ਆ ਕੇ ਹੰਕਾਰ ਨਹੀਂ ਕਰਨਾ, ਕਿਉਂਕਿ ਫਸਟ ਆਉਣ ਵਾਲੇ 'ਚ ਸਭ ਤੋਂ ਵੱਡਾ ਹੱਥ ਸੈਕੰਡ ਤੇ ਥਰਡ ਵਾਲੇ ਦਾ ਹੁੰਦਾ। ਜੋ ਨਾ ਹੁੰਦੇ ਤਾਂ ਕੰਪੀਟੀਸ਼ਨ ਹੀ ਨਹੀਂ ਹੋਣਾ ਸੀ ਫਿਰ। ਸੋ ਇਸ ਕਰਕੇ ਉਹਨਾਂ ਨੂੰ ਨਾਲ ਲੈ ਕੇ ਚੱਲਣਾ ਆਪਾਂ ਨੇ। ਸੋ ਇੱਕ ਸਾਡੇ ਮੈਂ ਕਮਰੇ 'ਚ ਕਾਫੀ ਸਾਲਾਂ ਤੋਂ ਮੈਂ ਕਰ ਇੱਕ ਵਾਲ ਕਲੌਕ ਲੱਗਿਆ ਹੋਇਆ, ਉਹਦੇ ਸੈੱਲ ਕੱਢ ਰੱਖੇ ਮੈਂ। ਤਾਂ ਆਪਣੇ ਕਲਚਰ 'ਚ ਇਹਨੂੰ ਬਦਸ਼ਗਨੀ ਮੰਨਿਆ ਜਾਂਦਾ ਵੀ ਖੜੀ ਘੜੀ ਨਹੀਂ ਰੱਖਣੀ ਘਰੇ। ਮੇਰੀ ਮਾਂ ਵੀ ਕਹਿੰਦੀ ਰਹਿੰਦੀ, ਬੇਬੇ ਤੂੰ ਘੜੀ ਖੜੀ ਕਾਹਨੂੰ ਹੈ? ਮੈਂ ਕਿਹਾ ਵੀ ਕੋਈ ਗੱਲ ਨਹੀਂ ਬੇਬੇ, ਇਹ ਤੋਂ ਬਹੁਤ ਸਿੱਖਿਆ ਮਿਲਦੀ ਹੈ। ਕਹਿੰਦੀ ਕੀ ਸਿੱਖਿਆ ਮਿਲਦੀ, ਮੈਨੂੰ ਤਾਂ ਪਤਾ ਨਹੀਂ ਲੱਗਦਾ ਤੈਨੂੰ ਸਿੱਖਿਆ ਕਿੱਥੋਂ ਸਿੱਖਿਆ ਲੈਣਾ। ਤੇ ਉਹ ਅਸਲ 'ਚ ਕੀ ਹੈ ਨਾ ਕਿ ਕਈ ਵਾਰੀ ਆਪਣੀ ਇੱਛਾ ਮੁਤਾਬਕ ਰਿਜ਼ਲਟ ਨਹੀਂ ਆਉਂਦੇ। ਬੱਚਾ ਸੋਚਦਾ ਮੈਂ 90% ਪਲੱਸ ਸਕੋਰ ਆਊਗਾ, 70 ਪਲੱਸ ਰਹਿ ਜਾਂਦਾ। ਫਿਲਮ ਪ੍ਰੋਡਿਊਸਰ ਸੋਚਦਾ ਫਿਲਮ ਹਿੱਟ ਹੋ ਜਾਊਗੀ ਤੇ ਬਹੁਤ, ਜਾਂ ਹੀਰੋ ਸੋਚਦਾ ਮੈਂ ਸੁਪਰ ਡੁਪਰ ਕਲਾਕਾਰ ਬਣ ਜਾਊਂਗਾ, ਫਿਲਮ ਫਲਾਪ ਹੋ ਜਾਂਦੀ ਹੈ। ਕੋਈ ਬਿਜ਼ਨਸਮੈਨ ਸੋਚਦਾ ਮੈਂ ਇਹ ਫੈਕਟਰੀ ਮੈਨੂੰ ਇੰਨੇ ਦਾ ਟਰਨਓਵਰ ਦੇਊਗੀ, ਇੰਨੇ ਦਾ ਪ੍ਰੋਫਿਟ ਦੇਊਗੀ, ਫੈਕਟਰੀ ਘਾਟਾ ਪਾ ਦਿੰਦੀ ਹੈ। ਕੋਈ ਪੋਲੀਟੀਸ਼ੀਅਨ ਸੋਚਦਾ ਇੰਨੀਆਂ ਸੀਟਾਂ ਜਿੱਤ ਕੇ ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਆਪਦੀ ਸੀਟ ਹੀ ਹਾਰ ਜਾਂਦੇ।
ਤਾਂ ਉਸ ਵੇਲੇ ਲਗਭਗ ਨਾ ਦੇਖਿਆ ਗਿਆ ਕਿ ਨੈਗੇਟਿਵਿਟੀ ਦਾ ਸ਼ਿਕਾਰ ਹੋ ਜਾਂਦੇ ਜ਼ਿਆਦਾਤਰ ਲੋਕ, ਵੀ ਆਪਣੇ ਆਪ ਨੂੰ ਕੋਸਣ ਲੱਗ ਜਾਂਦੇ ਵੀ ਮੇਰਾ ਕੀ ਕਸੂਰ ਹੈ, ਰੱਬ ਮੇਰੇ ਨਾਲ ਪਤਾ ਨਹੀਂ ਐਂ ਕਿਉਂ ਕਰਦਾ, ਮੈਂ ਤਾਂ ਕਦੇ ਮਾੜਾ ਵੀ ਨਹੀਂ ਕੀਤਾ ਕਿਸੇ ਦਾ, ਇੰਨੀ ਮਿਹਨਤ ਕੀਤੀ, ਮੇਰੀ ਕਿਸਮਤ ਹੀ ਖਰਾਬ ਹੈ, ਫਲਾਨਾ ਢਿਮਕਾ। ਇੱਦਾਂ ਨਾ ਆਪਦੇ ਆਪ ਨੂੰ ਹੀ ਕੋਸਣ ਲੱਗ ਜਾਂਦੇ। ਤੁਸੀਂ ਉਸ ਵੇਲੇ ਉਹ ਘੜੀ ਦੇਖੋ ਜਿਹੜੀ ਖੜੀ ਹੈ, ਇੱਛਾ ਮੁਤਾਬਕ ਜਦੋਂ ਰਿਜ਼ਲਟ ਨਹੀਂ ਆਉਂਦੇ, ਨੈਗੇਟਿਵਿਟੀ ਮਾਈਂਡ 'ਚ ਆ ਰਹੀ ਹੈ, ਤਾਂ ਘੜੀ ਦੇਖੋ। According to law of this nature, ਕੁਦਰਤ ਦੇ ਕਾਨੂੰਨ ਮੁਤਾਬਕ ਇੱਕ ਖਰਾਬ ਘੜੀ ਵੀ, ਇੱਕ ਬੰਦ ਘੜੀ ਵੀ 24 ਘੰਟਿਆਂ 'ਚ ਦੋ ਵਾਰੀ ਸਹੀ ਟਾਈਮ ਦਿੰਦੀ ਹੈ। 11:10 ਤੇ ਘੜੀ ਖਰਾਬ ਹੋ ਗਈ, ਇੱਕ ਵਾਰੀ ਦਿਨੇ, ਇੱਕ ਵਾਰੀ ਰਾਤ ਨੂੰ। ਤੁਸੀਂ ਉਸ ਘੜੀ ਨੂੰ ਗਲਤ ਨਹੀਂ ਕਹਿ ਸਕਦੇ। ਜੇ ਇੱਕ ਡੈੱਡ ਚੀਜ਼ 24 ਘੰਟੇ 'ਚ ਦੋ ਵਾਰੀ ਸਹੀ ਹੋ ਸਕਦੀ ਹੈ, ਤਾਂ ਆਪਣੇ ਸਾਹ ਤਾਂ ਚੱਲਦੇ ਨੇ, ਆਪਣੇ ਸਾਹ ਤਾਂ ਚੱਲਦੇ ਨੇ, ਆਪਾਂ ਜ਼ਿਆਦਾ ਵਾਰ ਸਹੀ ਹੋ ਸਕਦੇ ਹਾਂ, ਐਫਰਟ ਕਰਨੀ ਪਊਗੀ। ਪਰ ਰਨਵੇ ਜਿਹੜਾ ਉਹ ਜਹਾਜ਼ ਨੂੰ ਉਡਾਉਂਦਾ ਨਹੀਂ ਹੈਗਾ, ਕੋਈ ਐਂ ਥੋੜ੍ਹੀ ਤਾਂਹ ਚੱਕਦਾ ਉਹਨੂੰ। ਰਨਵੇ ਤਾਂ ਮੌਕਾ ਦਿੰਦਾ ਵੀ ਆ ਜਾ ਅੱਗੇ, ਜਹਾਜ਼ ਦੇ ਇੰਜਣਾਂ ਤੇ ਡਿਪੈਂਡ ਕਰਦਾ ਵੀ ਉਹ ਕਿੱਡੀ ਕੁ ਦੂਰ ਤੱਕ ਦੀ ਫਲਾਈਟ ਲੈਂਦਾ। ਪਰ ਹਾਂ, ਰਨਵੇ ਜਦੋਂ ਉਹਨੂੰ ਉਡਾ ਦਿੰਦਾ, ਜਹਾਜ਼ ਬਹੁਤ ਉੱਚਾ ਚਲਾ ਜਾਂਦਾ, ਤਾਂ ਜਹਾਜ਼ ਨੂੰ ਵੀ ਇਹ ਚਾਹੀਦਾ ਕਿ ਉਹ ਰਨਵੇ ਨੂੰ ਯਾਦ ਰੱਖੇ ਵੀ ਕਿੱਥੇ ਫਿਰ ਉਤਰਨਾ ਵੀ ਹੁੰਦਾ ਹੈ। ਸੋ ਜੜ੍ਹਾਂ ਨੂੰ ਜ਼ਰੂਰ ਯਾਦ ਰੱਖਿਓ, ਜਿੱਡੀ ਮਰਜ਼ੀ ਤਰੱਕੀ ਕਰ ਲਓ, ਆਪਣੇ ਮਾਪੇ, ਆਪਣੇ ਟੀਚਰ ਪੁਰਾਣੇ, ਆਪਣੇ ਜਿਹੜੇ ਪੁਰਾਣੇ ਪਿੰਡ ਦੇ ਦੋਸਤ ਮਿੱਤਰ ਜਾਂ ਆਂਢ ਗੁਆਂਢ ਚੋਂ ਜਿਨ੍ਹਾਂ ਜਿਨ੍ਹਾਂ ਨੇ ਵੀ ਹੈਲਪ ਕੀਤੀ ਕਿਸੇ ਵੀ ਕਿਸਮ ਦੀ ਤੁਹਾਡੀ ਤਰੱਕੀ ਦੇ ਵਿੱਚ, ਤਾਂ ਉਹਨਾਂ ਨੂੰ ਜ਼ਰੂਰ ਯਾਦ ਰੱਖੋ, ਉਹਨਾਂ ਨੂੰ ਰਿਸਪੈਕਟ ਦਿਓ ਬਣਦੀ, ਤੇ ਉਹਨਾਂ ਨੂੰ ਬਸ ਇਹੀ ਖੁਸ਼ੀ ਹੁੰਦੀ ਹੈ ਵੀ ਸਾਨੂੰ ਭੁੱਲੇ ਨਹੀਂ ਹਜੇ ਤੱਕ। ਆਮ ਤੌਰ ਤੇ ਕੀ ਹੁੰਦਾ ਨਾ, ਜੇ ਮੈਂ ਹੁਣ ਪਿੰਡ ਜਾਂਦਾ ਤਾਂ ਪਿੰਡ ਵਾਲਿਆਂ ਨੂੰ ਮੈਂ ਜਾਣਦਾ, ਉਹਨਾਂ ਨੂੰ ਸਾਰਿਆਂ ਨੂੰ, ਮੈਂ ਉਹਨਾਂ ਨਾਲ ਤਾਂ ਖੇਡਦਾ ਰਿਹਾ, ਗੁੱਲੀ ਡੰਡਾ, ਬਾਂਦਰ ਕੀਲਾ ਹੈ, ਤੇ ਕ੍ਰਿਕਟ ਵੀ ਬਾਅਦ ਚ ਚਲਾ ਲਈ ਸੀ, ਥਾਪੀ।